ਅਸੀਂ ਇੱਥੇ ਮਿਨਿਊਟਲੀ ਸਰਚ ਕੀਤੀ ਹੈ, ਜਿਹੜੇ ਨਸ਼ਾ ਤਸਕਰ ਹੈਗੇ ਨੇ, ਵੇਚਣ ਵਾਲੇ ਜਾਂ ਪੀਣ ਵਾਲੇ, ਉਹਨਾਂ ਬੰਦਿਆਂ ਦੀ ਸਰਚ ਕਰ ਰਹੇ ਹਾਂ ਤੇ ਸਾਨੂੰ ਉਮੀਦ ਹੈ ਕਿ ਜ਼ਰੂਰ ਕੋਈ ਨਾ ਕੋਈ ਸਾਨੂੰ ਬਰਾਮਦਗੀ ਮਿਲੇਗੀ। ਲੇਕਿਨ ਅਸੀਂ ਇਹਨਾਂ ਨੂੰ ਜਿਹੜਾ ਨਸ਼ਾ ਕਿਸੇ ਵੀ ਸੂਰਤ ਦੇ ਵਿੱਚ ਅੱਜ ਤੋਂ ਬਾਅਦ ਜਿਹੜਾ ਨਹੀਂ ਵੇਚਣਗੇ ਤੇ ਨਾ ਹੀ ਪੀਣਗੇ। ਇਹਨਾਂ ਨੂੰ ਦਬੋਚਿਆ ਜਾਏਗਾ।
ਕਿੱਥੇ ਕਿੱਥੇ ਰੇਡ ਹੋਈ ਹੈ?
ਰੇਡ ਬਹਾਦਰਪੁਰ ਮਹੱਲਿਆਂ ਦੇ ਵਿੱਚ, ਘਰਾਂ 'ਚ, ਸਾਰੇ ਪਾਸੇ ਰੇਡ ਹੋਈ।
ਤੇ ਹੋਰ ਕਿੱਧਰ ਹੋਈ ਹੈ?
ਘੰਟਾ ਘਰ ਦੇ ਦੁਆਲੇ ਅਸੀਂ ਰੇਡ ਕੀਤੀ।
ਤੇ ਕੀ ਘੰਟਾ ਘਰੋਂ ਵੀ ਕੋਈ ਬਰਾਮਦਗੀ ਹੋਈ ਹੈ?
ਨਹੀਂ, ਅਜੇ ਫਿਲਹਾਲ ਬਰਾਮਦਗੀ ਨਹੀਂ ਹੋਈ।
ਤੇ ਜੇ ਕੋਈ ਇਹਦੇ ਰਿਗਾਰਡਿੰਗ ਕੋਈ ਪਕੜਿਆ ਜਾਂਦਾ ਤੇ ਉਹਦਾ ਕੀ ਕਾਰਵਾਈ?
ਉਹਦੇ ਤੇ FIR ਦਰਜ ਕਰਕੇ ਸਖਤ ਤੋਂ ਸਖਤ ਸਜ਼ਾ ਜਿਹੜੀ ਹੈ ਉਹ ਦਵਾਈ ਜਾਏਗੀ। ਆ ਪੰਜਾਬ ਗੌਰਮੈਂਟ ਦੀਆਂ ਇੰਸਟਰਕਸ਼ਨਾਂ ਜੀ, ਅੱਜ ਤੋਂ ਸਾਡਾ ਜਿਹੜਾ ਮੁਹਿੰਮ ਹੈਗੀ ਹੈ ਨਸ਼ਾ ਛਡਾਊ, ਉਹ ਸ਼ੁਰੂ ਹੈ। ਅਸੀਂ ਬਰੀਕੀ ਦੇ ਨਾਲ, ਪੂਰੀ ਮਿਹਨਤ ਦੇ ਨਾਲ ਤੇ ਸਖਤੀ ਦੇ ਨਾਲ ਇਹਨਾਂ ਦੇ ਨਾਲ ਪੇਸ਼ ਆਵਾਂਗੇ ਤੇ ਇਹਨਾਂ ਨੂੰ
ਜਿਹੜੇ ਹੁਸ਼ਿਆਰਪੁਰ ਦੇ ਇੰਟਰ ਸਟੇਟ ਨਾਕੇ ਹੈਗੇ ਆ, ਉਹਨਾਂ ਤੇ ਕੀ ਕਾਰਵਾਈ ਹੋਏਗੀ?
ਉਹਨਾਂ ਤੇ ਵੀ ਚੈਕਿੰਗ ਸਾਡੀ ਜਾਰੀ ਹੈ ਇੰਟਰਸਟੇਟ ਨਾਕਿਆਂ ਤੇ, ਔਰ ਪ੍ਰੋਪਰ ਜੇ ਕੋਈ ਸਾਨੂੰ ਅਣਸੁਖਾਵਾਂ ਕੁਝ ਮਿਲਦਾ ਹੈ, ਕੋਈ ਨਸ਼ਾ ਵਗੈਰਾ ਜਾਂ ਕੋਈ ਤਸਕਰ ਜਾਂ ਕੋਈ ਇਤਰਾਜ਼ਯੋਗ ਕੋਈ ਵੀ ਚੀਜ਼ ਮਿਲਦੀ ਹੈ, ਇਮੀਡੀਏਟ FIR lodge ਕਰਾਂਗੇ।